ਇੱਲਾ ਤਾਂ ਥੋੜੇ ਚੈਨਲ ਰਾਹੀ ਥੋੜੇ ਮਾਧਮ ਰਾਹੀ ਜੋ ਵੀ ਸੁਣ ਰਹੀ ਹੈ ਦੇਖ ਰਹੀ ਹੈ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਲ ਜੈ ਸ਼੍ਰੀ ਰਾਮ ਔਰ ਸਾਵਣ ਦੀਆਂ ਬਹੁਤ ਬਹੁਤ ਵਧਾਈਆਂ ਸੌਨ ਦਾ ਮਹੀਨਾ ਜਦੋਂ ਆਂਦਾ ਹੈ ਤਾਂ ਜਿਹੜੀਆਂ ਸਾਡੀਆਂ ਮੁਟਿਆਰਾਂ ਉਹਨਾਂ ਦੀਆਂ ਅੱਡੀਆਂ ਥੱਲੇ ਨਹੀਂ ਰਹਿੰਦੀਆਂ ਤੇ ਇਕੱਠੀਆਂ ਹੁੰਦੀਆਂ ਆਪਣੀਆਂ ਸਹੇਲੀਆਂ ਨਾਲ ਆਪਣੀਆਂ ਸਾਥਣਾ ਨਾਲ ਆਪਣੀਆਂ ਭਾਪੀਆਂ ਨਾਲ ਔਰ ਇਕੱਠੇ ਹੋ ਕੇ ਇੱਕੋ ਹੀ ਜਿਹੜਾ ਹੈ ਇੱਕ ਗੁਲਾਰਾ ਹੁੰਦਾ ਟੀਂਗ ਦਾ ਗੁਲਾਰਾ ਧੀਆ ਦਾ ਗੁਲਾਰਾ ਜਿਹਦੇ ਵਿੱਚ ਉਹ ਸ਼ਗਨ ਬਣਾਉਂਦੀਆਂ ਔਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਬੋਲੀਆਂ ਦੇ ਮਾਧਿਮ ਰਾਹੀਂ ਆਪਣੇ ਜਿਹੜੇ ਦੁੱਖ ਸੁੱਖ ਹੈ ਉਹ ਸਾਂਝੇ ਕਰਕੇ ਔਰ ਆਪਣਾ ਜਿਹੜਾ ਹੈ ਟਾਈਮ ਬਹੁਤ ਅੱਛਾ ਟਪੋਦੀਆਂ ਸੌਣ ਦੇ ਵਿੱਚ ਤਾਂ ਉਸੇ ਦਾ ਸਮਾਹਤਾ ਇੱਕ ਵਾਰ ਫੇਰ ਸੱਦਾ ਦਿੰਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਵੱਲੋਂ ਮੈਂ ਸਮਾਜ ਸੇਵਿਕਾ ਵਿਨੂ ਗੋਇਲ ਅੱਜ ਤੁਹਾਨੂੰ ਫੇਰ ਇੱਕ ਕੁਝ ਖ਼ਬਰیں ਦੇ ਰਹੀਆਂ ਕਿ ਇਸ ਵਾਰ ਫੇਰ ਆਪਾਂ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਔਰ ਹਰ ਵਾਰ ਹੀ ਜਿਹੜਾ ਹੈ ਬਠਿੰਡੇ ਦੀਆਂ ਔਰਤਾਂ ਮਹਿਲਾਵਾਂ ਬੇਟੀਆਂ ਦਾ ਇਹਨੂੰ ਭਾਰੀ ਉਤਸ਼ਾਹ ਜਿਹੜਾ ਹੈ ਇਹਦੇ ਵਿੱਚ ਇਹਦੇ ਨਹੀਂ ਹੁੰਦਾ ਔਰ ਹੁਣ ਵੀ ਡਿਗਰੀਆਂ ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਮੈਡਮ ਕਿੰਨੀ ਤਰੀਕ ਨੂੰ ਤੀਆਂ ਔਰ ਕਿੱਥੇ ਹੋਣਗੀਆਂ ਤਾਂ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ ਕਿ ਇਸ ਵਾਰ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਜੋ ਹੈ ਐਸਐਸਡੀ ਗਰਲ ਕਾਲਜ ਜੋ ਕਿ ਬਠਿੰਡੇ ਦੀ આન ਹੈ ਸ਼ਾਨ ਹੈ ਔਰ ਜਿਹੜੀਆਂ ਬੇਟੀਆਂ ਦਾ ਉੱਥੇ ਪਿਆਰ ਹੈ ਈਵਨ ਮੈਂ ਵੀ ਐਸਐਸਡੀ ਗਰਲ ਕਾਲਜ ਵਿੱਚ ਪੜ੍ਹੀਆਂ ਔਰ ਮੇਰੇ ਨਾਲ ਬੈਠੇ ਹੈ ਪ੍ਰਿੰਸੀਪਲ ਨੀਰੂ ਮੈਮ ਐਸਐਸਡੀ ਗਰਲ ਕਾਲਜ ਤੋਂ ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਮੈਨੇਜਮੈਂਟ ਔਰ ਪ੍ਰਿੰਸੀਪਲ ਦੋਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਐਸਐਸਡੀ ਗਰਲ ਕਾਲਜ ਦੇ ਗਰਾਊਂਡ ਦੇ ਵਿੱਚ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਹਾਂ ਔਰ ਏਸੀ ਖਾਸ ਗੱਲ ਇਹ ਹੋਏਗੀ ਕਿ ਇਹਦੇ ਵਿੱਚ ਜਿਵੇਂ ਹਰ ਵਾਰੀ ਹੁੰਦਾ ਹੈ ਕਿ ਐਂਟਰੀ ਜਿਹੜੀ ਉਹ ਪਰਸਨਲ ਹੋਵੇਗੀ ਉਹ ਸਿਰਫ ਇੱਕ ਹੁੰਦਾ ਹੈ ਕਿ ਜਿਹੜੀ ਕਪੈਸਿਟੀ ਹੈ ਜਿਹੜੀ ਤੁਹਾਡੀ ਜਗ੍ਹਾ ਦੀ ਹੈ ਤੁਸੀਂ ਉਹਦੇ ਅਕੋਰਡਿੰਗ ਜਿਹੜੀ ਹੈ ਗੈਦਰਿੰਗ ਕਰ ਸਕੋ ਇਸ ਲਈ ਸਿਸਟਮ ਉਹਦੇ ਲਈ ਹੁੰਦਾ ਹੈ ਤਾਂ ਲੇਕਿਨ ਉਸ ਪਾਸ ਦੇ ਉਸ ਐਂਟਰੀ ਪਾਸ ਦੀ ਮੈਂ ਚੈਨਲ ਰਾਹੀਂ ਫੇਰ ਦੱਸ ਰਹੀ ਹਾਂ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ ਲੇਕਿਨ ਐਂਟਰੀ ਉਸ ਪਾਸ ਰਿੰਗ ਹੋਏਗੀ ਔਰ ਜਿਹੜੇ ਇਹ ਪਾਸ ਹੈ ਜਾਂ ਇਸ ਪ੍ਰੋਗਰਾਮ ਵਿੱਚ ਭਾਗ ਲੈਣਾ ਹੈ ਕਿਉਂਕਿ ਇਹਦੇ ਵਿੱਚ ਗਿੱਦਾ ਪੱਪੇ ਸੇਠਣੀਆਂ ਔਰ ਮਹਿੰਦੀ ਔਰ ਮਿਸ ਪੀਚ ਮਿਸੈਸ ਪੀਚ ਕਈ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਣਗੇ ਤਾਂ ਉਹਦੇ ਵਿੱਚ ਚਾਹੇ ਭਾਗ ਲੈਣਾ ਹੈ ਚਾਹੇ ਤੁਸੀਂ ਐਂਟਰੀ ਪਾਸ ਲੈਣੀ ਹੈ ਤਾਂ ਮੇਰੇ ਨਾਲ ਬੈਠੇ ਹੈ ਪ੍ਰਿੰਸੀਪਲ ਸ਼ਾਰਦਾ ਮੈਮ ਔਰ ਜੋ ਕਿ ਇੰਡੀਅਨ ਨੇਸ਼ਨਲ ਸਕੂਲ ਦੇ ਪ੍ਰਿੰਸੀਪਲ ਹੈ ਔਰ ਅਕੈਡਮੀ ਉਹ ਚਲਾਉਂਦੇ ਨੇ ਤਾਂ ਇੰਡੀਅਨ ਨੈਸ਼ਨਲ ਸਕੂਲ ਕਿਲਾ ਰੋਡ ਐਸਐਸਟੀ ਗਰਲ ਕਾਲਜ ਅ ਮਰੀਕ ਸਿੰਘ ਰੋਡ ਔਰ ਜਿੱਥੇ ਅਸੀਂ ਬੈਠੇ ਕਾਨਫਰੈਂਸ ਕਰ ਰਹੇ ਹਾਂ ਭਾਗੂ ਰੋਡ 19 ਨੰਬਰ ਗਲੀ ਕੋਠੀ ਨੰਬਰ 657 ਔਰ ਡਿਫਰੈਂਟ ਕਾਨਵੈਂਟ ਸਕੂਲ ਪ੍ਰਤਾਪਨਗਰ ਗਲੀ ਨੰਬਰ 16 ਇਹ ਜਿਹੜੀਆਂ ਜਗ੍ਹਾ ਹੈ ਇੱਥੋਂ ਤੁਸੀਂ ਪਾਸ ਵੀ ਲੈ ਸਕਦੇ ਹੋ ਫਾਰਮ ਵੀ ਲੈ ਸਕਦੇ ਹੋ ਔਰ 9 ਤੋਂ 2 ਵਜੇ ਦਾ ਟਾਈਮ ਹੈ ਔਰ ਜਿਹੜੀ ਇਹਦੇ ਵਿੱਚ ਐਂਟਰੀ ਹੈ ਉਹ ਸਿਰਫ ਔਰ ਮਹਿਲਾਵਾਂ ਦੀ ਐਂਟਰੀ ਹੈ ਜਿਹੜੀਆਂ ਇਸ ਵਿੱਚ ਪਾਰਟਿਸਪੇਟ ਕਰਨਗੀਆਂ ਇਹਦੇ ਵਿੱਚ ਕੋਈ ਮਤਲਬ ਮੇਰੇ ਬੇਟੇ ਮੇਰੇ ਪ੍ਰਾਈਸ ਪਾਰਟਿਸਪੀਟ ਨਹੀਂ ਕਰ ਸਕਦੇ ਕਿਉਂਕਿ ਇਹ ਤਿੰਨਾਂ ਦਾ ਪ੍ਰੋਗਰਾਮ ਹੈ ਸਿਰਫ ਮਹਿਲਾਵਾਂ ਹੀ ਜੜੀਆਂ ਆਪਣੇ ਪਰਫੋਰਮੈਂਸ ਦੇ ਸਕਦੀਆਂ ਹੀਆਂ ਅ ਪ੍ਰੈਸਲੇ ਵੀਰਾਂ ਦਾ ਪਰ ਮਹਿਮਾਨਾਂ ਦਾ ਖੁੱਲਾ ਸੱਦਾ ਹੈ ਲੇਕਿਨ ਜੋ ਸਟੇਜ ਪਰਫੋਰਮੈਂਸ ਹੈ ਉਹ ਜਿਹੜੀ ਹੈ ਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਜਿਹੜੇ ਵੀ ਐਂਟਰੀ ਪਾਸ ਹੋਣਗੇ ਉਹਨਾਂ ਦੇ ਵਿੱਚ ਇਸ ਵਾਰ ਵੱਖਰੀ ਗੱਲ ਹੈ ਕਿ ਲੱਕੀ ਡਰਾ ਵੀ ਕੱਢੇ ਜਾਣਗੇ ਤਾਂ ਕਿ ਮਹਿਲਾ ਮਾਤ ਆਊਟਸਾਈਡ ਜਿਹੜਾ ਪ੍ਰੋਗਰਾਮ ਦੇ ਵਿੱਚ ਨਾਲ ਨਾਲ ਬਣਿਆ ਰਵੇ ਇਸ ਤੋਂ ਇਲਾਵਾ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੀਆਂ ਬਠਿੰਡੇ ਦੀਆਂ ਤੀਆਂ ਤਾਂ ਲਗਾਉਣੇ ਹੀ ਆ ਪਰ ਮਾਨ ਬਠਿੰਡੇ ਦਾ ਪ੍ਰੋਗਰਾਮ ਵੀ ਨਾਲ ਕਿਉਂ ਰੱਖਿਆ ਗਿਆ ਕਿਉਂਕਿ ਜੋ ਮਹਿਲਾਵਾਂ ਕਿਸੇ ਖਾਸ ਮਕਸਦ ਲਈ ਖੜੀਆਂ ਹੋਈਆਂ ਸੀ ਸਮਾਜ ਵਿੱਚ ਰਹੀਆਂ ਸੀ ਤੇ ਉਹ ਮਕਸਦ ਪਾਇਆ ਬਠਿੰਡੇ ਦਾ ਨਾਮ ਰੋਸ਼ਨ ਕੀਤਾ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਜਾਂ ਫਿਰ ਆਪਣੇ ਪਰਿਵਾਰ ਲਈ ਇੱਕ ਚਾਨਣ ਮਨਾਰਾ ਬਣ ਕੇ ਸਾਹਮਣੇ ਆਈਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ ਔਰ ਸਮਾਜ ਵਿੱਚ ਵੀ ਵਿਚਰੀਆਂ ਸਮਾਜਿਕ ਤੌਰ ਤੇ ਵੀ ਬਹੁਤ ਜਿਹੜੀਆਂ ਸਸ਼ਕਤ ਹੋਈਆਂ ਤਾਂ ਉਹ ਮਹਿਲਾਵਾਂ ਨੂੰ ਮਾਨ ਬਠਿੰਡੇ ਦਾ 21 ਮਹਿਲਾਵਾਂ ਨੂੰ ਮਾਨ ਬਠਿੰਡੇ ਦਾ ਵਾਰਡ ਲਈ ਸਨਮਾਨਿਆ ਜਾਏਗਾ ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਮੈਂ ਆਪਣਾ ਪਰਸਨਲ ਨੰਬਰ ਦੇ ਰਹੀ ਹਾਂ ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ ਤਾ 92177707 ਇੱਕ ਵਾਰ ਫਿਰ ਜੀ ਅਗਰ ਕੁਝ ਜਾਣਕਾਰੀ ਰਹਿ ਗਈ ਹੋਵੇ ਹਾਂ ਇੱਕ ਤੁਹਾਡਾ ਹੋਰ ਕੁਸਚਨ ਹੁੰਦਾ ਸ਼ਾਇਦ ਤੁਸੀਂ ਕਰ ਵੀ ਰਹਿ ਕਰਨ ਲੱਗੇ ਹੋ ਕੀ ਕੌਣ ਕੌਣ ਆਏਗਾ ਜਾਂ ਗੈਸਟ ਕੌਣ ਹੈ ਕੀ ਇੱਥੇ ਇਨਵਾਈਟਡ ਹੋਣਗੇ ਤਾਂ ਇੱਥੇ ਜਿਹੜੀਆਂ ਕੁਝ ਮਸ਼ਹੂਰ ਹਸਤੀਆਂ ਜਿਵੇਂ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ ਜੋਤੀ अरोड़ा ਜੀ ਬਾਲੀਵੁੱਡ ਪਾਲੀਵੁੱਡ ਐਕਟਰ ਨੇ ਗੁਰਜੀਤ ਸਿੰਘ ਜੀ ਔਰ ਜੀ ਕੁਝ ਇਸ ਤਰ੍ਹਾਂ ਦੇ ਹੋਰ ਵੀ ਕਈ ਕਲਾਕਾਰ ਜਿਨ੍ਹਾਂ ਜਿਵੇਂ ਜਿਵੇਂ ਸਾਡਾ ਰਾਂਪ ਤਾਂ ਕਾਇਮ ਹੋ ਰਿਹਾ ਅਸੀਂ ਜਿਹੜੀ ਉੱਥੇ ਜਿਹੜਾ ਹੈ ਤਾਂ ਕਿ ਪ੍ਰੋਗਰਾਮ ਦੀ ਇੱਕ ਗ੍ਰੇਸ ਬਣੀ ਰਹੇ ਤਾਂ ਉਹਦੇ ਲਈ ਉਹਨਾਂ ਨੇ ਇਨਵਾਈਟ ਕਰ ਰਹੇ ਨੇ ਜਿਹੜੇ ਪਾਰਟਿਸਪੀਕੇਟ ਕਰਨਗੇ 2 ਅਗਸਤ ਨੂੰ ਪ੍ਰੋਗਰਾਮ ਹੈ ਜੀ ਕਦੋਂ ਟਾਈਮਿੰਗ ਕਿਹੜੀ ਹੈ ਜੀ 2 ਅਗਸਤ ਨੂੰ ਸ਼ਨੀਵਾਰ ਨੂੰ ਐਸਐਸਡੀ ਗਰਲ ਕਾਲਜ ਵਿਖੇ ਸ਼ਾਮ ਨੂੰ 4 ਵਜੇ ਐਸਐਸਡੀ ਗਰਲ ਕਾਲਜ ਦੇ ਵਿਹੜੇ ਚ ਰੌਣਕਾਂ ਲੱਗਣੀਆਂ ਸ਼ਨੀਵਾਰ 2 ਅਗਸਤ ਆਡੀਸਪੀਡ ਕਰਨ ਵਾਸਤੇ ਕਿੰਨੇ ਨੂੰ ਕਿੰਨੀ ਤਰੀਕ ਤੱਕ ਜਾਨੀ ਕਿ 28 ਤਰੀਕ ਤੋਂ ਪਹਿਲਾਂ ਪਹਿਲਾਂ ਚਾਹੀ ਐਂਟਰੀ ਪਾਸ ਨਹੀਂ ਜੀ ਨਾ ਪਾਰਟਿਸਪੇਸ਼ਨ ਦੀ ਕੋਈ ਫੀਸ ਹੈ ਨਾ ਕੋਈ ਹੋਰ ਫੀਸ ਹੈ ਤੇ ਨਾ ਹੀ ਐਸਐਸਡੀ ਗਰਲ ਕਾਲਜ ਵਾਲਿਆਂ ਨੇ ਸਾਡੇ ਤੋਂ ਕੋਈ ਫੀਸ ਕੋਈ ਲਈ ਹੈ ਜੀ ਤੇ ਇਹ ਕਿਉਂਕਿ ਆ ਜਿਹੜਾ ਇਹ ਕਾਲਜ ਹੈ ਲੜਕੀਆਂ ਦਾ ਕਾਲਜ ਹੈ ਔਰ ਡੈਫੀਨੇਟਲੀ ਹੈ ਕਿ ਮਹਿਲਾਵਾਂ ਦੇ ਚਾਹੇ ਕੋਈ ਵੀ ਮਹਿਲਾ ਉਹਦੇ ਸਪੋਰਟ ਲਈ ਹਮੇਸ਼ਾ ਤਿਆਰ ਹੈ ਔਰ ਮੈਂ ਵੀ ਤਿਆਰ ਹੈ ਕਿਉਂਕਿ ਮੈਂ ਵੀ ਇੱਥੋਂ ਐਨਐਸਐਸ ਵਲੰਟੀਅਰ ਸੀ ਸਮਾਜ ਸੇਵਾ ਦਾ ਜਿਹੜਾ ਹੈ ਸਹੀ ਜਿਹੜਾ ਕਹਿੰਦੇ ਹੁੰਦੇ ਟੈਕਨੀਕਲ ਪਾਸਸ ਕਿ ਕਿਵੇਂ ਕਰੀ ਦੀ ਤੇ ਕਿਵੇਂ ਸਿਸਟਮ ਚ ਜਾਈ ਰਹਿ ਤੇ ਉਹ ਮਹਾਰਾਜ ਗੁਪਤਾ ਮੈਮ ਤੋਂ ਇਸ ਕਾਲਜ 'ਚ ਸਿੱਖਿਆ ਤੇ ਮੈਨੂੰ ਇਹ ਲੱਗਦਾ ਕਿ ਕੋਈ ਵੀ ਮਹਿਲਾ ਇਸ ਤਰ੍ਹਾਂ ਦਾ ਕੋਈ ਕੰਮ ਕਰਦੀ ਹੈ ਤਾਂ ਹਮੇਸ਼ਾ ਇਸੀ ਸਪੋਰਟ ਕਰ ਦੇਣਾ। ਸੀਟੀਆਂ ਟੱਪੇ ਕਿਹੜੀ ਗੇਮ ਹੁੰਦੀ ਹੈ ਮੈਂ। ਸਿੱਠਨੀਆਂ ਟੱਪੇ ਗੇਮ ਨਹੀਂ ਹੁੰਦੀ ਸੀ ਗੇਮ ਨਹੀਂ ਹੁੰਦੀ ਸੱਚੀ ਹਾਂਜੀ ਕੀ ਚੀਜ਼ ਹੈ ਇਹ ਸਿੱਠਨੀਆਂ ਟੱਪੇ ਹੁੰਦੇ ਨੇ ਲੋਹੇਆ ਦੋਹੇ ਇਹ ਸੱਚ ਬੰਗਲੇ ਵਰਤੀ ਸਿੱਠਨੀਆਂ ਟੱਪੇ ਜਿਹੜੀ ਹੈ ਮੈਂ ਕਿਉਂਕਿ ਮੈਂ ਜੇ ਕਦੀ ਬੋਲੀਗੀ ਤਾਂ ਮੈਡਮ ਨੂੰ ਮੌਕਾ ਦੱਸਣੀ ਸੀ ਸਿੱਠੇ ਟੱਪੇ ਬਾਰੇ ਦੱਸੋ ਇੱਕ ਸਿੱਠਨੀਆਂ ਬਾਰੇ ਦੱਸੋ ਜਿਹੜੀਆਂ ਸਿੱਠਨੀਆਂ ਤੇ ਟੱਪੇ ਹੈ ਨਾ ਸਿੱਠਨੀਆਂ ਵਿਆਹ ਦੇ ਵਿੱਚ ਜਦੋਂ ਮਤਲਬ ਦਾਲ ਕੇ ਦੱਤੂ ਪੂਜਾ ਕਰਦੇ ਵੀ ਤਾਂ ਨੇ ਮੱਨਿਆ ਦੇ ਰੂਪ ਦੇ ਵਿੱਚ ਜਿਹੜੀਆਂ ਗੱਲਾਂ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਹੈ ਤੱਪੇ ਦੇ ਵਿੱਚ ਬਤੀ ਦੀ ਯਾਦ ਦੇ ਵਿੱਚ ਜਿਹੜੇ ਆਪਾਂ ਗੀਤ ਗਾਏ ਜਾਂਦੇ ਆ ਜਾਂ ਆਪਣੇ ਰਿਸ਼ਤੇਦਾਰਾਂ ਦੇ ਲਈ ਕੁਝ ਸਨੇਹਾ ਦੇਣਾ ਹੋਵੇ ਉਹ ਟੱਪਿਆਂ ਦੇ ਥਰੂ ਦਿੱਤਾ ਜਾਂਦਾ ਹੈ ਜਦੋਂ ਆਪਾਂ ਡਾਇਰੈਕਟਲੀ ਕੋਈ ਗੱਲ ਨਹੀਂ ਕਹਿ ਪਾਉਂਦੇ ਤਾਂ ਇਨਡਾਇਰੈਕਟਲੀ ਲੇਡੀਆਂ ਪੁਰਾਣੇ ਜਮਾਨੇ ਦੇ ਵਿੱਚ ਉਹ ਆਪਣੇ ਹਸਬੰਡ ਨੂੰ ਆਪਣੇ ਮਦਰਨ ਲੋਨ ਨੂੰ ਜੋ ਮੈਸੇਜ ਦਿੰਦੀ ਸੀ ਉਹ ਟੱਪਿਆਂ ਦੇ ਥਰੂ ਦਿੱਤੇ ਜਾਂਦੇ ਨੇ ਜਿਵੇਂ ਟੋਟ ਮਾਰ ਕੇ ਦਿੰਦੇ ਨੇ ਨਹੀਂ ਜੇ ਦੀ ਮੰਗ ਪੂਰੀ ਕਰਨੀ ਲੋਨ ਦਾ ਗਾਹਰਾ ਤੇ ਨਾਨਕਾ ਮੈਂ ਜਦੋਂ ਕੰਪੀਟੀਸ਼ਨ ਕਰਦਾ ਹਾਂ ਹਾਂ ਇਹਦੇ ਚ ਆਪਣੀ ਡਿਮਾਂਡ ਨੂੰ ਪੂਰਾ ਕਰਨਾ ਸਿੱਧੇ ਨਹੀਂ ਕਿਹਾ ਜਾਂਦਾ ਦੇ ਤਾਂ ਸਿੱਧੇ ਤੌਰ ਤੇ ਦਿੱਤਾ ਜਾਂਦਾ ਸਿੱਟੀਆਂ ਤੇ ਦੋਹਿਆਂ 'ਚ ਨਾਟ ਹੁੰਦੀ ਹੈ ਟੱਪਿਆਂ 'ਚ ਨਹੀਂ ਅੱਜ ਮੈਡਮ ਨੀਰੂ मैम ਸਾਡੇ ਹਾਂਜੀ ਸਰ ਪਹਿਲੀ ਵਾਰ ਹੋ ਰਿਹਾ ਪ੍ਰੋਗਰਾਮ ਕੀ ਆ ਸਰ ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਦੀਨੂ ਗੋਇਲ ਜੀ ਦਾ ਜੋ ਕਿ ਸੋਸ਼ਲ ਵਰਕਰ ਹੈ ਨਾ ਧੰਨਵਾਦ ਕਰਨਾ ਚਾਹੂਗੀ ਕਿ ਇਹਨਾਂ ਦੀ ਬਦੌਲਤ ਅਸੀਂ ਤੁਹਾਡੇ ਨਾਲ ਅੱਜ ਝੂਪਰੂ ਹੋਏ ਯਾਨੀ ਤੁਹਾਡੇ ਰਿਸਪੈਕਟੇਬਲ ਪਰਸਨੈਲਿਟੀਜ਼ ਪੇਸਟ ਹੋਏ ਨੇ ਦੂਜੀ ਚੀਜ਼ ਹੈ ਸਰ ਅਸੀਂ ਐਸਐਸਟੀ ਗਰਲਸ ਕਾਲਜ ਵਿੱਚ ਹਰ ਸਾਲ ਤੀਜ ਦਾ ਫੰਕਸ਼ਨ ਕਰਦੇ ਹਾਂ ਪਰ ਉਹ ਸਿਰਫ ਸਾਡਾ ਕਾਲਜ ਲੈਵਲ ਦਾ ਹੀ ਈਸਵਰੀ ਸਾਡੇ ਲਈ ਬੜੀ ਮਾਨ ਦੀ ਗੱਲ ਹੈ ਕਿ ਬਠਿੰਡੇ ਦਾ ਓਵਰਲ ਜਿਹੜਾ ਫੰਕਸ਼ਨ ਹੈ ਜਿਸ ਤਰ੍ਹਾਂ ਮੈਡਮ ਗੱਲ ਕਰ ਰਹੇ ਮਾਨ ਬਠਿੰਡੇ ਦਾ ਹੈ ਇਹ ਸਾਡੇ ਕਾਲਜ ਜਿਨ੍ਹਾਂ ਨੇ ਸਾਡਾ ਪਲੈਟਫਾਰਮ ਦਿੱਤਾ ਹੈ ਸਾਡਾ ਵੈਨਿਊ ਚੁਣਿਆ ਤਾਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਲੜਕੀਆਂ ਨੂੰ ਪਲੱਸ ਜੋ ਬਾਹਰੋਂ ਆ ਰਹੇ ਹਨ ਉਹਨਾਂ ਨੂੰ ਵੀ ਕਲਚਰ ਦਾ ਪਤਾ ਚੱਲੇ ਇਹ ਪੰਜਾਬੀ ਕਲਚਰ ਨੂੰ ਡਿਪਿਕਟ ਕਰਦਾ ਹੈ ਇਹ ਜੋ ਹੈ ਸਾਵਣ ਮਹੀਨੇ ਦਾ ਇਹਨੂੰ ਮਾਨਸੂਨ ਫੈਸਟੀਵਲ ਕਹਿੰਦੇ ਆ ਬੇਸਿਕਲੀ ਫਸਲਾਂ ਦਾ ਹੈ ਤੋਂ ਦੇ ਵਿੱਚ ਸਾਡੇ ਕਾਲਜ ਵਾਲੇ ਜੋ ਵੀ ਮੈਡਮ ਐਕਸਪੈਕਟ ਕਰਦੇ ਆ ਸਾਡੇ ਤੋਂ ਕੋਆਪਰੇਸ਼ਨ ਅਸੀਂ ਹਮੇਸ਼ਾ ਉਹਦੇ ਲਈ ਤਿਆਰ ਹੈ ਜੋ ਵੀ ਸਾਡੀ ਜਿੱਥੇ ਡਿਊਟੀ ਲਗਾ ਦੀ ਹੈ ਉਸ ਤੇ ਘਣੀ ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਇਹਨਾਂ ਦੀ ਉਮੀਦਾਂ ਦੇ ਖਰੇ ਉਤਰਿਏ ਤੇ ਜੋ ਵੀ ਇਹਨਾਂ ਨੂੰ ਜ਼ਰੂਰਤ ਪਵੇਗੀ ਤਾਂ ਅੱਛਾ ਜਿਹਾ ਐਕਸਪੀਰੀਅੰਸ ਰਹੇ ਸਾਡੇ ਕਾਲਜ ਦਾ ਯੂਨਨ ਲੱਗੇ ਸਹੀ ਵੀ ਸੀ ਐਸਐਸਸੀ ਕਾਲਜ ਜਿੱਥੇ ਜਿਹੜਾ ਮੈਡਮ ਨੇ ਕਿਹਾ ਵੀ ਮਸ ਕਾਲਜ ਦੀ ਹੀ ਰਹੀ ਹੋਣੀ ਹੈ ਸਟੂਡੈਂਟ ਸਾਡੀ ਅਲਮਨਾਈ ਹੈ ਫੈਡਰਲ ਕਾਲਜ ਤੇ ਖੁਸ਼ੀ ਇਸ ਤੋਂ ਵੱਧ ਕੀ ਹੋਏਗੀ ਅਜਮਦ ਇਸ ਤਰ੍ਹਾਂ ਅੱਜਕੱਲ੍ਹ ਵੈਸਟਰਨ ਜਿਹੜਾ ਕੂਲੀ ਜ਼ਿਆਦਾ ਬਣਾ ਰਹੀ ਹੈਗੀ ਪੰਜਾਬ ਦੇ ਕਦਰਾਂ ਕੀਮਤਾਂ ਖੁੱਟੇ ਜਾ ਰਹੀਆਂ ਜਿਉਂ ਸੂਟ ਹੈਗਾ ਨਹੀਂ ਉਹ ਲੜਕਾਰੀ ਹੈਗੀ ਹੈ ਉਹ ਕੂਲੀ ਜਿਹੜੀ ਮੈਸੇ ਤੁਹਾਡਾ ਸਰ ਇਹ ਅਸੀਂ ਜਿਹੜਾ ਇਹ ਅਸੀਂ ਤਾਂ ਹੀ ਇਹ ਫੰਕਸ਼ਨ ਆਰਗੇਨਾਈਜ਼ ਕਰਵਾਉਂਦੇ ਆ ਕਿਉਂਕਿ ਬੱਚੇ ਜਦੋਂ ਇਹ ਦੇਖਣਗੇ ਤਾਂ ਉਹ ਆਪਣੇ ਕਲਚਰ ਨਾਲ ਜੁੜਨਗੇ ਉਹਨਾਂ ਨੂੰ ਪਤਾ ਚੱਲੇਗਾ ਵੀ ਆ ਕਿਉਂਕਿ ਇਹ ਆਪਣੇ ਵੱਲੋਂ ਹੀ ਕਿਤੇ ਨਾ ਕਿਤੇ ਕਮੀ ਹੈ ਕਿਉਂਕਿ ਆਪਾਂ ਲੋਕ ਜਿਹੜੇ ਆ ਆਪਾਂ ਵੈਸਟਰਨਾਈਜ਼ ਫੰਕਸ਼ਨ ਦਾ ਸਾਰੇ ਕਰਦੇ ਆ ਪਰ ਇਸ ਤਰ੍ਹਾਂ ਦੇ ਜਿਹੜੇ ਆਪਣੇ ਪੰਜਾਬ ਦੀ ਸੱਭਿਆਚਾਰ ਨਾਲ ਰਿਲੇਟਡ ਆ ਉਹ ਆਪਾਂ ਕੱਟ ਕਰਦੇ ਆ। ਇਸੀ ਚੀਜ਼ ਨੂੰ ਪ੍ਰਮੋਟ ਕਰਨ ਲਈ ਜਿਵੇਂ ਅਸੀਂ ਮੈਰਾਮ ਅੱਗੇ ਆਏ ਆ ਸਾਡੇ ਕਾਲਜ ਉਹਨਾਂ ਵੀ ਹਮੇਸ਼ਾ ਇਹ ਉਪਰਾਲਾ ਰਹਿਦਾ ਕਿ ਇਸ ਤਰ੍ਹਾਂ ਦੇ ਫੰਕਸ਼ਨ ਕਰਨ ਜਦੋਂ ਬੱਚੇ ਦੇਖਣਗੇ ਪਾਰਟਿਸਿਪੇਟ ਕਰਨਗੇ ਤਾਂ ਉਹਨਾਂ ਨੂੰ ਇਹਦੀ ਰੈਲੇਵੈਂਸ ਪਤਾ ਚੱਲੇਗੀ। ਜੀ थैंक यू। ਅੱਗੇ ਜਾਓ।